ਮੈਂ ਕਿਹਾ ਮੈਂ ਦੋ ਪਾਰਲੀਮੈਂਟਾਂ ਦੇਖੀਆਂ ਹੋਈਆਂ, ਇੱਕ ਪਾਕਿਸਤਾਨ ਦੀ ਅਤੇ ਇਸਲਾਮਾਬਾਦ, 4 ਦਿਨ ਮੈਂ ਪਾਰਲੀਮੈਂਟ ਕਵਰ ਕੀਤੀ ਹੋਈ। ਇਹ ਬਿਲਕੁਲ ਜਿਵੇਂ ਆਪਣੀ ਇਹ ਅਸੈਂਬਲੀ ਆ ਨਾ, ਇਸ ਤਰ੍ਹਾਂ ਹੀ ਬਣੀ ਹੋਈ ਆ ਉਹ ਕੋਲ ਵਿੱਚ, ਵੱਡੀ ਆ, ਕੁਦਰਤੀ ਆ, ਉਹ 300 ਤੋਂ ਉੱਤੇ ਮੈਂਬਰ ਨੇ, 360 ਸ਼ਾਇਦ ਉਹਨਾਂ ਦੇ ਹੈਗੇ ਨੇ। ਇੱਕ ਮੈਂ ਕੈਨੇਡਾ ਦੀ ਪਾਰਲੀਮੈਂਟ ਦੇਖੀ ਹੈ। ਕੈਨੇਡਾ ਦੀ ਪਾਰਲੀਮੈਂਟ 'ਚ ਤਾਂ ਮੈਨੂੰ ਲੱਗਿਆ ਵੀ ਉਹ ਜਿਵੇਂ ਛੋਟੀ ਹੁੰਦੀ, ਮਤਲਬ ਬਹੁਤ ਨੇੜੇ ਨੇੜੇ ਉਹਨਾਂ ਦੇ ਬੈਠਦੇ ਨੇ ਉਹ ਕੈਨੇਡਾ। ਬਸ ਦੋ ਹੀ ਦੇਖੀਆਂ ਨੇ, ਜਾਂ ਪੁਰਾਣੀ ਆਪਣੀ ਪਹਿਲਾਂ ਵਾਲੀ ਤਾਂ ਦੇਖੀ ਸੀ ਅਤੇ ਹੁਣ ਵਾਲੀ ਨਹੀਂ ਦੇਖੀ ਨਵੀਂ। ਤੇ ਸੁਣਿਆ ਤਾਂ ਹੈ।
ਨਹੀਂ, ਬਹੁਤ ਖੂਬਸੂਰਤ ਹੈ ਜੀ।
ਹਾਂ।
ਔਰ ਕਿਉਂਕਿ ਹੁਣ ਨਵੀਂ ਬਣੀ ਹੈ ਤੇ ਇਸ ਦੇ ਵਿੱਚ ਟੈਕਨੋਲੋਜੀ ਦਾ ਵੀ ਭਰਪੂਰ ਜਿਹੜਾ ਹੈਗਾ ਯੂਜ਼ ਕੀਤਾ ਗਿਆ। ਤੁਸੀਂ ਅੰਦਰ ਜਾ ਕੇ, ਤੁਹਾਨੂੰ ਜ਼ਰੂਰ ਲੈ ਕੇ ਜਾਵਾਂਗੇ, ਤੁਸੀਂ ਦੇਖ ਸਕਦੇ ਹੋ।
ਹਾਂ, ਉਹ ਤਾਂ PM ਦਾ ਸੁਪਨਾ ਕਹਿੰਦੇ, ਡ੍ਰੀਮ ਪ੍ਰੋਜੈਕਟ ਸੀ ਨਾ।
ਹਾਂਜੀ ਹਾਂ, ਉਹ ਹਾਂ, ਉਹਨਾਂ ਦਾ ਵਿਜ਼ਨ ਸੀਗਾ ਕਿ ਸਾਡੇ ਦੇਸ਼ ਦੀ ਪਾਰਲੀਮੈਂਟ ਦੁਨੀਆ 'ਚ ਬਿਹਤਰ ਹੋਵੇ।
ਹੂੰ ਹੂੰ ਸਭ ਕੁਝ ਡਿਜੀਟਲ ਹੁੰਦਾ ਉਹਦੇ 'ਚ। ਤੁਸੀਂ ਇੱਕ ਐਸਪੈਕਟ ਜਿਹੜਾ ਤੁਸੀਂ ਪੰਜਾਬੀ 'ਚ ਮੈਂ ਦੇਖਿਆ ਵੀ ਸਵਾਲ ਵੀ ਪੰਜਾਬੀ 'ਚ ਬੋਲਿਆ, ਪੰਜਾਬੀ 'ਚ ਉਹ ਕਾਫੀ, ਉਹ ਤਾਂ ਫਿਰ ਕਿਵੇਂ
ਮੈਂ ਤੁਹਾਨੂੰ ਦੱਸਦਾ ਜੀ ਕਿ ਉੱਥੇ ਤਾਂ ਤੁਸੀਂ
ਮੈਂ ਥੋੜ੍ਹਾ ਜਿਹਾ ਮੈਂ ਤਾਂ ਵੀ ਜਿਹੜੇ ਸਾਡੇ MP ਜਾਂਦੇ ਨੇ ਨਾ ਬਹੁਤੇ, ਉਹਨਾਂ ਨੂੰ ਇਹ ਇੱਕ ਅਜੀਬ ਕੰਪਲੈਕਸ ਹੁੰਦਾ ਵੀ ਜ਼ਰੂਰ ਹੀ ਹਿੰਦੀ ਬੋਲਣੀ ਆ ਹਰ ਹਾਲ ਦੀ, ਟੁੱਟੀ ਫੁੱਟੀ ਹੋਵੇ ਭਾਵੇਂ ਕੋਈ ਹੋਵੇ। ਅਤੇ ਫਿਰ ਇੱਕ ਤਾਂ ਇਹ ਹੈ ਵੀ ਤੁਸੀਂ ਕੀ ਉਹ ਉਹਨੂੰ ਲਿਆ ਕਿਵੇਂ ਜਾਂਦਾ ਅਤੇ ਕੀ ਵੀ ਹੁੰਦਾ ਉੱਥੇ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਜਿਹੜੇ ਖੇਤਰੀ ਭਾਸ਼ਾਵਾਂ ਉੱਥੇ ਲੋਕ ਬੋਲਦੇ ਆ, ਉੱਥੇ ਗੁਜਰਾਤੀ ਗੁਜਰਾਤੀ ਵਿੱਚ ਬੋਲਦੇ ਆ, ਸਾਊਥ ਇੰਡੀਅਨ ਆਪਣੀ ਭਾਸ਼ਾ ਵਿੱਚ ਬੋਲਦੇ ਆ, ਬੰਗਾਲੀ ਆਪਣੀ ਭਾਸ਼ਾ ਵਿੱਚ ਬੋਲਦੇ ਆ, ਪੰਜਾਬੀ ਪੰਜਾਬੀ ਵਿੱਚ ਬੋਲਦੇ ਆ, ਬਾਕੀ ਮੈਂਬਰ ਵੀ ਪੰਜਾਬੀ ਵਿੱਚ ਬੋਲਦੇ ਆ।
ਹੂੰ। ਕਈ ਹਾਂ,
ਲੇਕਿਨ ਹਿੰਦੀ 'ਚ ਉਸ ਵੇਲੇ ਬੋਲਦੇ ਜਦੋਂ ਸਾਡੀ ਕੋਸ਼ਿਸ਼ ਹੁੰਦੀ ਕਿ ਅਸੀਂ ਬਾਕੀ ਜਿਹੜੇ ਲੋਕ ਬੈਠੇ ਆ ਉਹਨਾਂ ਨੂੰ ਸਮਝ ਆ ਜਾਏ।
ਉਹਨਾਂ ਨੂੰ ਸਮਝ ਆ ਜਾਏ।
ਲੇਕਿਨ ਉੱਥੇ ਵਿਵਸਥਾ ਹੈ, ਉੱਥੇ ਜਿਹੜੇ ਸਾਡੇ ਕੋਲ ਹੈੱਡਫੋਨ ਨੇ, ਉੱਥੇ ਟਰਾਂਸਲੇਸ਼ਨ ਦਾ ਪੂਰਾ ਪ੍ਰੋਵੀਜ਼ਨ ਹੈ।
ਹੂੰ। ਠੀਕ ਹੈ।
ਤੁਸੀਂ ਕਿਸੇ ਵੀ ਭਾਸ਼ਾ ਦੇ ਵਿੱਚ, ਜਿਹੜੀਆਂ ਭਾਰਤੀ ਭਾਸ਼ਾਵਾਂ ਨੇ, ਜਿਹੜੀਆਂ ਮੁੱਖ ਭਾਰਤੀ ਭਾਸ਼ਾਵਾਂ, ਉਹ ਤੁਸੀਂ ਜਦੋਂ ਲਗਾ ਲੈਂਦੇ ਹੋ, ਉਹ ਟਰਾਂਸਲੇਸ਼ਨ 'ਚ ਕੋਈ ਇੰਗਲਿਸ਼ ਬੋਲ ਲਿਆ, ਤੁਸੀਂ ਪੰਜਾਬੀ ਸੁਣ ਰਹੇ ਹੋ, ਹਿੰਦੀ 'ਚ ਸੁਣ ਰਹੇ, ਹਿੰਦੀ, ਇੰਗਲਿਸ਼ ਅਤੇ ਜਿਹੜੀਆਂ ਉਹ ਖੇਤਰੀ ਭਾਸ਼ਾਵਾਂ ਦੀ ਟਰਾਂਸਲੇਸ਼ਨ ਦਾ ਉੱਥੇ ਪ੍ਰੋਵੀਜ਼ਨ ਹੈਗਾ।
ਹਾਂ, ਨਹੀਂ ਉਹ ਫਿਰ ਕੋਈ ਹਾਂ, ਓਕੇ,
ਮੈਂ ਪੰਜਾਬੀ ਬੋਲੂੰਗਾ, ਹਿੰਦੀ ਸੁਣਨਾ ਚਾਹੁੰਦੇ, ਇੰਗਲਿਸ਼ ਸੁਣਨਾ ਚਾਹੁੰਦੇ, ਉਹ ਟਰਾਂਸਲੇਸ਼ਨ ਹੋ ਕੇ ਉਹਨਾਂ ਨੂੰ ਸੁਣ ਜਾਂਦਾ ਹੈਗਾ।
ਟਰਾਂਸਲੇਸ਼ਨ ਆ ਜਾਏ।
ਲੇਕਿਨ ਬੱਲੀ ਜੀ, ਇੱਕ ਬੜੀ ਹੋਰ ਖੂਬਸੂਰਤ ਗੱਲ ਹੈ ਜਿਹੜੀ ਮੈਂ ਇੱਥੇ ਜ਼ਰੂਰ ਰੱਖਣਾ ਚਾਹੂੰਗਾ। ਤੁਸੀਂ ਦੇਖੋ ਕਿ ਮੈਂ ਨੋਮੀਨੇਟਡ MP ਹਾਂ,
ਹਾਂ,
ਮੈਂ ਰਾਜਨੀਤਿਕ ਸਿਸਟਮ ਦੇ ਵਿੱਚੋਂ ਨਹੀਂ ਗਿਆ, ਮੈਂ ਐਜੂਕੇਸ਼ਨਿਸਟ ਹੋਣ ਦੇ ਕਰਕੇ ਗਿਆ।
ਠੀਕ ਹੈ, ਠੀਕ ਹੈ।
ਲੇਕਿਨ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ। ਭਾਰਤੀ ਜਨਤਾ ਪਾਰਟੀ ਦਾ ਮੈਂ ਇੱਕ ਮੈਂਬਰ ਦੇ ਤੌਰ 'ਤੇ ਆਪਣੇ ਆਪ ਨੂੰ ਕਾਰਕੁਨ ਦੇ ਤੌਰ 'ਤੇ ਮੈਂ ਸਮਝਦਾ। ਲੇਕਿਨ ਮੈਂ ਪੰਜਾਬ ਦੇ ਮੁੱਦਿਆਂ ਬਾਰੇ ਮਤਲਬ ਬੜੀ ਖੁੱਲ੍ਹ ਕੇ ਜੋ ਮੈਂ ਕਰਨਾ ਚਾਹੁੰਦਾ ਸੀ, ਮੈਂ ਉਹਦੇ ਬਾਰੇ ਗੱਲ ਕੀਤੀ, ਚਰਚਾ ਕੀਤੀ।
ਹੂੰ। ਕੀਤੀ ਗੱਲ ਰੱਖੀ। ਹੂੰ ਹੂੰ।
ਕਿਉਂ ਕਰ ਪਾਇਆ? ਕਿਉਂਕਿ ਸਾਡੀ ਪਾਰਟੀ ਦੇ ਵਿੱਚ ਇਹ ਕਲਚਰ ਹੈ, ਇੱਥੇ ਪੂਰੀ ਟ੍ਰੇਨਿੰਗ ਹੁੰਦੀ ਹੈ।
ਹਾਂ।
ਔਰ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਇੱਕ ਟ੍ਰੇਨਿੰਗ ਸੈਸ਼ਨ ਪ੍ਰਧਾਨ ਮੰਤਰੀ ਜੀ ਕੋਲੋਂ ਵੀ ਲੈਣ ਦਾ ਮੌਕਾ ਮਿਲਿਆ।
ਅੱਛਾ।
ਔਰ ਉਹਨਾਂ ਨੇ ਗੱਲ ਸਿਖਾਈ ਕਿ ਤੁਸੀਂ ਆਪਣੇ ਇਲਾਕੇ ਦੇ ਲੋਕਾਂ ਦੀਆਂ ਦੁੱਖ ਤਕਲੀਫਾਂ, ਆਪਣੇ ਸਟੇਟ ਦੇ ਮਸਲੇ, ਦੇਸ਼ ਦੀ ਪ੍ਰਗਤੀ ਦੇ ਮਸਲੇ ਜਿਹੜੇ ਆ, ਉਹਨਾਂ ਦੇ ਉੱਪਰ ਮਿਹਨਤ ਕਰਨੀ ਆ, ਉਹਨਾਂ ਨੂੰ ਸਮਝਣਾ ਅਤੇ ਉਹਨਾਂ ਨੂੰ, ਲੋਕਾਂ ਦੀ ਭਾਵਨਾਵਾਂ ਨੂੰ, ਲੋਕਾਂ ਦੇ ਮੁੱਦਿਆਂ ਨੂੰ ਤੁਸੀਂ ਪਾਰਲੀਮੈਂਟ ਵਿੱਚ ਲੈ ਕੇ ਆਉਣਾ।
ਹੂੰ।
ਮੈਂ ਇਹ ਗੱਲ ਕਈ ਵਾਰੀ ਲੋਕਾਂ ਦੇ ਮਨ 'ਚ ਆਉਂਦਾ ਨਾ ਜੀ ਕਿ ਇੱਥੇ ਕੋਈ ਰਿਸਟ੍ਰਿਕਸ਼ਨ ਹੋਏਗੀ, ਇੱਥੇ ਕੋਈ ਗੱਲ ਹੋਏਗੀ, ਬਿਲਕੁਲ ਨਹੀਂ।
ਹਾਂ।
ਮੈਂ ਪੰਜਾਬੀ 'ਚ ਬੋਲਣਾ ਚਾਹੁੰਦਾ, ਮੇਰੀ ਪਾਰਟੀ ਮੈਨੂੰ ਐਪਰੀਸ਼ੀਏਟ ਕਰਦੀ ਆ।
ਹੂੰ।
ਮੈਂ ਵੀ ਹਿੰਦੀ ਵਿੱਚ ਬੋਲਦਾ, ਬਹੁਤ ਵਾਰੀ ਹਿੰਦੀ 'ਚ ਬੋਲਦਾ, ਪਰ ਜਿੱਥੇ ਮੈਨੂੰ ਲੱਗਦਾ ਹੈ ਕਿ ਮੈਂ ਪੰਜਾਬੀ 'ਚ ਬੋਲਣਾ ਚਾਹੀਦਾ ਹੈ ਜਾਂ ਵਿਸ਼ਾ ਜਿਹੜਾ ਉਹ ਹੈ ਕਿ ਉਹਦੀ ਮੰਗ ਹੈ ਕਿ ਮੈਂ ਪੰਜਾਬੀ ਵਿੱਚ ਗੱਲ ਕਰਾਂ, ਅਤੇ ਮੈਂ ਪੰਜਾਬੀ ਵਿੱਚ ਗੱਲ ਕਰਦਾ, ਅਤੇ ਮੇਰੀ ਪਾਰਟੀ ਉਸ ਗੱਲ ਨੂੰ ਐਪਰੀਸ਼ੀਏਟ ਕਰਦੀ ਹੈ।
ਹਾਂ, ਉਹ ਡਿਪੈਂਡ ਕਰ। ਹੂੰ। ਹੂੰ।
ਕੋਈ ਉਸ ਤਰ੍ਹਾਂ ਦੇ ਨਹੀਂ।